ਧੱਕੇਸ਼ਾਹੀ ਨਹੀਂ ਚੱਲੂਗੀ। ਨਹੀਂ ਚੱਲੂਗੀ, ਨਹੀਂ ਚੱਲੂਗੀ। ਧੱਕੇਸ਼ਾਹੀ ਨਹੀਂ ਚੱਲੂਗੀ। ਨਹੀਂ ਚੱਲੂਗੀ, ਨਹੀਂ ਚੱਲੂਗੀ।
चलो, अपनी सीटां पर चलो सारे। आप लगाओ जी, धरना लगाओ, आप एमसी के खिलाफ लगाओ।
भैया, चलो, चलो, इधर है।
किसी के खिलाफ लगाओ। आपका जो राइट है, आप इस्तेमाल करो, लेकिन
पैसा मिल गया, पैसा मिल गया एमसी को, एमसी को पैसा मिल गया, वापस चलो।
चलो, छोड़ दो। चलो बेटा, चलो अपनी सीटां, चलो काके अपनी सीटां। चलो, चलो।
ये धमकियां भी दे रहे होंगे ना।
चलो, चलो, चलो।
ਦਾ ਮੈਟਰ ਨਾਮ?
ਮੈਂ ਵਿਨੇ ਮਹਾਜਨ ਜੀ, ਮਿਊਨਿਸਪਲ ਇੰਜੀਨੀਅਰ, ਨਗਰ ਕੌਂਸਲ ਖਰੜ।
ਸਰ, ਕੀ ਹੈ?
ਇੱਥੇ ਸਾਡਾ ਇੱਕ ਏਰੀਆ ਹੈ ਕੁਰਾਲੀ ਰੋਡ ਤੇ ਲੈਫਟ ਸਾਈਡ ਤੇ, ਅਸੀਂ ਉਹਨੂੰ ਮਾਈਂਡ ਟਰੀ ਸਕੂਲ ਰੋਡ ਕਹਿੰਦੇ ਆ। ਉਸ ਰੋਡ ਤੇ ਔਰ ਪਲੱਸ ਜਿਹੜਾ ਹੈ ਮੇਨ ਸਾਡੀ ਜਿਹੜੀ ਸਰਵਿਸ ਰੋਡ ਹੈ, ਉੱਥੇ ਕੁਝ ਥੋੜੀ ਪ੍ਰੋਬਲਮ ਹੈ, ਪਾਣੀ ਇਕੱਠਾ ਹੋ ਜਾਂਦਾ ਹੈ, ਜਿਹਦੇ ਬਾਰੇ ਅਸੀਂ ਨੈਸ਼ਨਲ ਹਾਈਵੇ ਨਾਲ ਵੀ ਤਾਲਮੇਲ ਕੀਤਾ ਹੋਇਆ। ਉਹਨਾਂ ਦੇ ਮੁਤਾਬਕ ਅਸੀਂ ਨਾਲੇ ਨੂੰ ਖਾਲੀ ਕਰਕੇ ਉਹਨਾਂ ਨੂੰ ਓਪਨ ਕਰਕੇ ਸਾਰਾ ਦੇ ਦਿੱਤਾ। ਉਹਨਾਂ ਦਾ ਕੰਮ ਉੱਥੇ ਚੱਲ ਰਿਹਾ, ਉੱਥੇ ਉਹਨਾਂ ਦੀ ਪਾਈਪਾਂ ਪੈ ਜਾਣਗੀਆਂ। ਉਹਨਾਂ ਨਾਲ ਸਾਡਾ ਬਰਾਬਰ ਤਾਲਮੇਲ ਚੱਲ ਰਿਹਾ। ਸਾਡੀ ਵੀ ਦੋ ਮੋਟਰਾਂ ਉੱਥੇ ਪੱਕੀਆਂ ਲੱਗੀਆਂ ਰਹਿੰਦੀਆਂ ਤਾਂ ਕਿ ਉੱਥੇ ਜਿਹੜਾ ਪਾਣੀ ਇਕੱਠਾ ਨਾ ਹੋਵੇ। ਇੱਕ ਉੱਥੇ ਅੱਗੇ ਜਾ ਕੇ ਪ੍ਰੋਬਲਮ ਹੈ ਜਿੱਥੇ ਕਿ ਪ੍ਰਾਈਵੇਟ ਸੀਵਰ ਹੈ। ਪ੍ਰਾਈਵੇਟ ਸੀਵਰ 'ਚ ਜਿਹੜੀਆਂ ਉੱਥੇ ਕਾਲੋਨੀ ਬਣੀ ਹੈ, ਉਹਨਾਂ ਨੇ ਆਪਣੇ ਆਪਣੇ ਪੱਧਰ ਤੇ ਜਿਹੜਾ ਹੈ ਉੱਥੇ ਕਨੈਕਸ਼ਨ ਕੀਤਾ ਹੋਇਆ ਹੈ। ਸਾਡੇ ਸੀਵਰ ਦੇ ਵਿੱਚ ਉਹਨਾਂ ਨੇ ਅੱਗੇ ਕਨੈਕਸ਼ਨ ਕਰ ਲਿਆ, ਉਹਨਾਂ ਦਾ ਸੀਵਰ ਥੋੜਾ ਜਿਹਾ ਦਿੱਕਤ ਦੇ ਰਿਹਾ ਹੈ, ਜਿਸ ਵਾਸਤੇ ਅਸੀਂ ਆਪਣੇ ਲੈਵਲ ਤੇ ਵੀ, ਚਾਹੇ ਉਹਨਾਂ ਦਾ ਪ੍ਰਾਈਵੇਟ ਸੀਵਰ ਹੈ ਕਿ ਚਲੋ ਲੋਕਾਂ ਨੂੰ ਮੇਨ ਰੋਡ ਤੇ ਵੀ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ, ਅਸੀਂ ਆਪਣੀ ਵੀ ਗੱਡੀਆਂ ਭੇਜਦੇ ਰਹਿੰਦੇ ਹਾਂ, ਪੰਪ ਵੀ ਭੇਜਦੇ ਰਹਿੰਦੇ ਹਾਂ। ਔਰ ਉਹਦੇ ਬਾਅਦ ਸਾਡੇ ਬੰਦੇ ਕੰਟੀਨਿਊਸਲੀ ਲੱਗੇ ਹੋਏ ਨੇ ਕਿ ਜਿਹੜੀ ਖਾਨਪੁਰ ਤੋਂ ਲਾਈਨ ਜਾ ਰਹੀ ਹੈ, ਉਹਨੂੰ ਸਾਫ਼ ਕਰਕੇ।
ਕਿਹੜੀਆਂ ਕਲੋਨੀਆਂ?
ਇਹ ਸਰ ਕਾਫੀ ਕਲੋਨੀਆਂ ਪੈਂਦੀਆਂ, ਨੂਰ ਸਿਟੀ ਹੈ, ਉਹਦੇ ਬਾਅਦ ਅੱਗੇ ਅੰਬਿਕਾ ਹੈ ਤੇ
ਮਾਡਰਨ ਵੀ?
ਮਾਡਰਨ ਸ਼ਾਇਦ, ਮੇਰੇ ਖਿਆਲ ਮਾਡਰਨ ਵੀ ਸ਼ਾਇਦ ਪੈਂਦੀ ਹੈ ਨਾ ਜੀ, ਮਾਡਰਨ ਵੀ ਪੈਂਦੀ ਹੈ। ਇਹ ਸਾਰੀ ਨਿਰਵਾਣਾ ਗ੍ਰੀਨ ਹੈ, ਨੇਚਰ ਹਟਸ ਹੈ, ਕਾਫੀ ਸਾਰੀ ਕਾਲੋਨੀਜ਼ ਨੇ। ਤੇ ਉਹਦੇ 'ਚ ਸਾਡੇ ਕੋਲ ਜਿਹੜਾ ਅਸੀਂ ਜਿਹੜੇ ਪਬਲਿਕ ਦੇ ਨੁਮਾਇੰਦੇ ਨੇ, ਹੁਣੇ ਵੀ ਆਫਿਸ 'ਚ ਬੈਠੇ ਨੇ। ਸੋ ਵੱਖ-ਵੱਖ ਜਿਹੜੇ ਉਹਨਾਂ ਦੇ ਗਰੁੱਪਸ ਨੇ, ਅਸੀਂ ਉਹਨਾਂ ਨਾਲ ਤਾਲਮੇਲ ਰੱਖਿਆ ਹੋਇਆ। ਉਹਨਾਂ ਨੂੰ ਕੱਲ ਸਾਡੇ ਨਾਲ ਮੀਟਿੰਗ ਹੋਈ, ਅਸੀਂ ਡਿਟੇਲ 'ਚ ਉਹਨਾਂ ਨੂੰ ਐਕਸਪਲੇਨ ਕੀਤਾ ਕਿ ਅਸੀਂ ਕਿਸ ਤਰੀਕੇ ਨਾਲ ਕੰਮ ਕਰ ਰਹੇ ਹਾਂ, ਕੀ ਅਸੀਂ ਕਰ ਰਹੇ ਹਾਂ ਔਰ ਕੀ ਇਹਦਾ ਹੱਲ ਹੈ। ਉਸ ਚੀਜ਼ ਤੋਂ ਉਹਨਾਂ ਨੇ ਸਹਿਮਤੀ ਪ੍ਰਗਟਾਈ ਔਰ ਉਹਨਾਂ ਦੀ ਨੌਲੇਜ 'ਚ ਹਰ ਚੀਜ਼ ਹੈ। ਹੁਣ ਕਿਹੜਾ ਗਰੁੱਪ ਆਇਆ ਸਾਨੂੰ ਨਹੀਂ ਪਤਾ, ਪਰ ਉਹਨਾਂ ਨੇ ਦਫ਼ਤਰ 'ਚ ਆ ਕੇ ਗੁੰਡਾਗਰਦੀ ਕੀਤੀ, ਹੁੜਦੰਗ ਮਚਾਇਆ, ਸਾਡੇ ਜਿਹੜੇ ਸਰਕਾਰੀ ਮੁਲਾਜ਼ਮ ਉਹਨਾਂ ਨੂੰ ਧਮਕਾਇਆ, ਦਫ਼ਤਰ ਤੋਂ ਬਾਹਰ ਕੱਢਿਆ ਔਰ ਦਫ਼ਤਰ ਨੂੰ ਤਾਲੇ ਲਾਏ, ਜੋ ਕਿ ਦੇਖੋ ਗੱਲ ਬਿਲਕੁਲ ਨਜਾਇਜ਼ ਹੈ। ਉਹ ਚੀਜ਼ ਜਿਹੜੀ ਹੈ, ਜਿਹੜੀ ਨਿਯਮਾਂ ਦੇ ਵੀ ਖਿਲਾਫ ਹੈ, ਕਾਨੂੰਨ ਦੇ ਖਿਲਾਫ ਹੈ। ਤੇ ਇਸ ਸੰਬੰਧੀ ਜਿਹੜਾ ਸਾਡੇ ਵੱਲੋਂ ਜਿਹੜਾ ਹੈ ਸੂਚਿਤ ਕਰ ਦਿੱਤਾ ਗਿਆ ਤੇ ਪੁਲਿਸ ਵਿਭਾਗ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਇੰਸਪੈਕਟਰ ਸਾਹਿਬ ਆਏ ਹੋਏ ਨੇ।
ਅੱਗੋਂ ਵਾਸਤੇ ਕੀ?
ਅੱਗੇ ਵਾਸਤੇ ਸਰ, ਪਬਲਿਕ ਨੂੰ ਮੈਂ ਇਹ ਰਿਕੁਐਸਟ ਕਰਾਂਗਾ ਵੀ ਅਸੀਂ ਦੇਖੋ ਗ੍ਰੀਵੈਂਸ ਸੁਣਨ ਵਾਸਤੇ ਬੈਠੇ ਹਾਂ ਅਸੀਂ, ਪਬਲਿਕ ਦਾ ਰਾਈਟ ਹੈ, ਕੋਈ ਵੀ ਬੰਦਾ ਆ ਸਕਦਾ ਹੈ, ਬਟ ਇਹ ਵੀ ਜਿਹੜੀ ਸ਼ਬਦਾਵਲੀ ਠੀਕ ਹੋਣੀ ਚਾਹੀਦੀ, ਵਿਵਹਾਰ ਉਚਿਤ ਹੋਣਾ ਚਾਹੀਦਾ ਹੈ। ਤੇ ਜੇ ਕੋਈ ਸਾਡੇ ਲੈਵਲ ਤੇ ਕੋਈ ਕਮੀ ਹੈ, ਅਸੀਂ ਸਾਰਾ ਸਾਡੇ ਡਿਫਰੈਂਟ ਲੈਵਲਸ ਨੇ, ਮੇਰੇ ਜੂਨੀਅਰ ਵੀ ਆਫੀਸਰਸ ਨੇ, ਮੇਰੇ ਉੱਪਰ ਵੀ ਬੈਠੇ ਨੇ, ਤੇ ਅਸੀਂ ਜਿਹੜੇ ਹੈ ਪਾਬੰਦ ਹੈਗੇ ਆ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ, ਪਰ ਕਿੱਥੇ ਜਿੱਥੇ ਦਿੱਕਤ ਆ ਜਾਂਦੀ ਹੈ, ਸਾਨੂੰ ਵੀ ਸਮਾਂ ਲੱਗ ਜਾਂਦਾ ਹੈ। ਤੇ ਲੇਕਿਨ ਇਹ ਕਿ ਸਾਡੇ ਨਾਲ ਤਾਲਮੇਲ ਰੱਖਣ, ਪਰ ਇਸ ਟਾਈਪ ਦਾ ਵਿਵਹਾਰ ਜਿਹੜਾ ਨਾ ਹੀ ਸ਼ੋਭਾ ਦਿੰਦਾ, ਨਾ ਹੀ ਉਚਿਤ ਹੈ।
ਕਲੋਨੀ ਮਾਲਕਾਂ ਨੂੰ ਤਾੜਨਾ?
ਸਰ, ਅਸੀਂ ਕਾਰਵਾਈ ਕਰਾਂਗੇ। ਅਸੀਂ ਹੁਣ ਉਹਨਾਂ ਨੂੰ ਨੋਟਿਸ ਅਸੀਂ ਆਲਰੇਡੀ ਕੱਢੇ ਹੋਏ ਨੇ ਤੇ ਜਿਹੜਾ ਹੈਗਾ ਉਹਨਾਂ ਦੇ ਕਨੈਕਸ਼ਨ ਵੀ ਕੱਟਾਂਗੇ, ਕੋਈ ਉਹਨਾਂ ਦਾ ਇੰਤਜ਼ਾਮ ਆਪ ਕਰਨ ਵੀ ਸੜਕ।
ਕਲੋਨਾਈਜ਼ਰਸ?
ਹਾਂਜੀ, ਬਿਲਕੁਲ, ਜਿਹੜੇ ਵੀ ਮੇਨਟੇਨ ਕਰ ਰਹੇ ਨੇ ਜੀ, ਕਿਤੇ ਕਾਲੋਨੀ ਹੈ, ਕਿਤੇ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਮੇਨਟੇਨ ਕਰ ਰਹੀ ਹੈ। ਤੇ ਸਾਡਾ ਤੇ ਬੇਸਿਕਲੀ ਅਸੀਂ ਉਹਨਾਂ ਨੂੰ ਉਹਨਾਂ ਦੇ ਨਾਲ ਤਾਲਮੇਲ ਕਰਕੇ ਚੱਲ ਰਹੇ ਹਾਂ ਕਿ ਚਲੋ ਲੋਕਾਂ ਨੂੰ ਦਿੱਕਤ ਨਾ ਆਵੇ, ਕਿ ਸੀਵਰ ਅਸੀਂ ਮੈਨੇਜ ਕਰ ਰਹੇ ਹਾਂ ਵੀ ਕੋਈ ਗੱਲ ਨਹੀਂ, ਤੇ ਅੰਦਰ ਉਹਨਾਂ ਦੇ ਪਾਣੀ ਇਕੱਠਾ ਹੋਏਗਾ, ਇਹਨਾਂ ਨੂੰ ਆਪ ਮੈਨੇਜ ਕਰਨਾ ਪਏਗਾ। ਹੁਣ ਅਸੀਂ ਕਾਰਵਾਈ ਕਰਦੇ ਹਾਂ ਜੀ ਅੱਗੇ ਜਿਵੇਂ ਵੀ ਹੈ।